ਸਤਿ ਸ਼੍ਰੀ ਅਕਾਲ ਜੀ, S K B Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਮੈਂ ਆਪਣੀ ਜ਼ਿੰਦਗੀ ਦੇ ਤਜਰਬੇ ਵਿੱਚ ਇਹੀ ਦੇਖਿਆ ਹੈ ਕਿ ਜੋ ਵੀ ਇਨਸਾਨ ਇਸ ਦੁਨੀਆ ਤੇ ਰਿਹਾ ਹੈ, ਆਪਣੇ ਜ਼ਮਾਨੇ ਦੇ ਹਿਸਾਬ ਨਾਲ ਬਹੁਤ ਵਧੀਆ ਵਿਚਰਿਆ ਹੈ। ਪਰ ਹੁਣ ਪਤਾ ਨਹੀਂ ਜ਼ਮਾਨੇ ਦਾ ਫ਼ਰਕ ਪੈ ਗਿਆ ਜਾਂ ਸਮੇਂ ਦੇ ਨਾਲ-ਨਾਲ ਮਾਹੌਲ ਹੀ ਬਦਲ ਚੁੱਕਿਆ। ਗੱਲ ਕਰਦੇ ਹਾਂ ਉਸ ਸਮੇਂ ਦੀ। ਅੱਜ ਤੋਂ ਤੀਹ ਸਾਲ ਪਹਿਲਾਂ ਲੋਕ ਬਹੁਤ ਸਾਦੀ ਤੇ ਸਕੂਨ ਭਰੀ ਜ਼ਿੰਦਗੀ ਜਿਉਂਦੇ ਸੀ। ਹਰ ਕੋਈ ਇੱਕ ਦੂਜੇ ਦੇ ਦੁੱਖ ਸੁੱਖ 'ਚ ਮੋਹਰੀ ਸੀ, ਚਾਹੇ ਉਹ ਪਰਿਵਾਰ ਹੋਵੇ, ਰਿਸ਼ਤੇਦਾਰੀ ਜਾਂ ਫਿਰ ਆਂਢ ਗੁਆਂਢ। ਹਰ ਇੱਕ ਦੇ ਨਾਲ ਪਰਿਵਾਰਕ ਮਾਹੌਲ ਤੇ ਭਾਈਚਾਰਾ ਭਾਈਚਾਰਕ ਸਾਂਝ ਸੀ। ਬੱਚਿਆਂ ਵਿੱਚ ਘਰ ਦੇ ਜੀਆਂ ਪ੍ਰਤੀ ਸਤਿਕਾਰ ਤੇ ਡਰ ਹੁੰਦਾ ਸੀ, ਕਿਉਂਕਿ ਉਹਨਾਂ ਸਮਿਆਂ ਵਿੱਚ ਬਹੁਤੀਆਂ ਸ਼ੋਸ਼ੇਬਾਜ਼ੀਆਂ ਨਹੀਂ ਸਨ। ਘਰਾਂ ਦਾ ਮਾਹੌਲ ਬਹੁਤ ਵਧੀਆ ਸੀ, ਜਾਂ ਕਹਿ ਲਓ ਉਦੋਂ ਦੀ ਪੀੜ੍ਹੀ ਬਹੁਤ ਵਧੀਆ ਸੀ। ਪਰ ਅਜੋਕੇ ਸਮੇਂ ਵਿੱਚ ਦੇਖਿਆ ਜਾਵੇ ਤਾਂ ਤਕਰੀਬਨ ਇਹਨਾਂ ਤੀਹ ਸਾਲਾਂ ਵਿੱਚ ਸਭ ਕੁਝ ਹੀ ਖਤਮ ਹੈ। ਬਹੁਤ ਕਿਤੇ ਟਾਵੇਂ ਟੱਲੇ ਘਰ ਪਰਿਵਾਰ ਹੋਣਗੇ ਜਿੱਥੇ ਛੋਟਿਆਂ ਨੂੰ ਵੱਡਿਆਂ ਦਾ ਡਰ ਜਾਂ ਸ਼ਰਮ ਰਹੀ ਹੋਊਗੀ। ਘਰਾਂ ਦੇ ਮਾਹੌਲ ਬਹੁਤ ਖਰਾਬ ਹੋ ਚੁੱਕੇ ਹਨ। ਘਰ ਵਿੱਚ ਹਰ ਇੱਕ ਸਹੂਲਤ ਹੋਣ ਦੇ ਨਾਲ ਵੱਡਿਆਂ ਦੇ ਨਾਲ-ਨਾਲ ਬੱਚਿਆਂ ਦੇ ਕੋਲ ਵੀ ਕਿਸੇ ਲਈ ਸਮਾਂ ਨਹੀਂ ਬਚਿਆ। ਰਿਸ਼ਤੇਦਾਰੀਆਂ ਜਾਂ ਆਂਢ ਗੁਆਂਢ ਤਾਂ ਦੂਰ, ਲੋਕ ਹੁਣ ਘਰ ਵਿੱਚ ਰਹਿੰਦੇ ਜੀ ਜੀਆਂ ਤੋਂ ਵੀ ਬੇਪਰਵਾਹ ਹੋਏ ਪਏ ਹਨ। ਕਿਸੇ ਦੇ ਦੁੱਖ ਸੁੱਖ ਨੂੰ ਸਮਝਣਾ ਤਾਂ ਅੰਗਰੇਜ਼ੀ ਵਿੱਚ ਕਹਿੰਦੇ ਹਨ ਇਮੋਸ਼ਨਲ ਫੂਲ ਮੰਨਿਆ ਜਾਂਦਾ ਹੈ। ਤੇ ਹੁਣ ਵਾਰੀ ਆਉਂਦੀ ਹੈ ਸਾਡੀ, ਜੋ ਕਿ ਤੀਹ ਸਾਲਾਂ ਤੇ ਹੁਣ ਵਾਲਿਆਂ ਦੇ ਵਿਚਕਾਰ ਰਹਿ ਜਾਂਦੇ ਹਾਂ। ਅਸੀਂ ਆਪਣਿਆਂ ਤੋਂ ਵੱਡਿਆਂ ਨਾਲ ਵੀ ਰਚ ਮਿਚ ਕੇ ਰਹੇ ਹਾਂ, ਹੁਣ ਛੋਟਿਆਂ ਨਾਲ ਵੀ ਰਹਿ ਰਹੇ ਹਾਂ। ਉਦੋਂ ਸਮਾਂ ਸੀ ਕਿ ਘਰ ਵਿੱਚ ਵੱਡਿਆਂ ਦੀ ਚੱਲਦੀ ਆ ਜਾਂ ਉਹਨਾਂ ਦਾ ਆਖਾ ਨਹੀਂ ਮੋੜਨਾ, ਤੇ ਹੁਣ ਬੱਚਿਆਂ ਦੀ ਸੁਣਨੀ ਪੈਂਦੀ ਹੈ, ਕਿਉਂਕਿ ਬੱਚੇ ਜਿੱਦੀ ਹੋ ਗਏ ਨੇ, ਥੋੜ੍ਹੇ ਵੱਡੇ ਹੋਣ ਤਾਂ ਡਿਪਰੈਸ਼ਨ 'ਚ ਚਲੇ ਜਾਂਦੇ ਹਨ। ਇਸ ਸਭ ਮੁਤਾਬਕ ਸਾਡਾ ਤਾਂ ਦੋਹਾਂ ਜ਼ਮਾਨਿਆਂ ਨਾਲ ਫਰਕ ਹੀ ਰਹਿ ਗਿਆ। ਸਾਡਾ ਜ਼ਮਾਨਾ ਤਾਂ ਆਇਆ ਹੀ ਨਹੀਂ। ਇੱਦਾਂ ਵੀ ਕਹਿ ਸਕਦੇ ਹਾਂ ਕਿ ਸਾਨੂੰ ਵੱਡੇ ਬਣਨਾ ਹੀ ਨਹੀਂ ਆਇਆ। ਨਵੇਂ ਜ਼ਮਾਨੇ ਦੇ ਹਿਸਾਬ ਨਾਲ ਚੱਲਦੇ ਚੱਲਦੇ ਅਸੀਂ ਪੁਰਾਣਾ ਜ਼ਮਾਨਾ ਪਿੱਛੇ ਹੀ ਛੱਡ ਤੁਰੇ। ਅਸੀਂ ਉਮਰਾਂ 'ਚ ਵੱਡੇ ਹੋ ਗਏ, ਪਰ ਅਸਲ 'ਚ ਵੱਡੇ ਹੋਣਾ ਭੁੱਲ ਗਏ। ਉਹ ਜ਼ਿੰਮੇਵਾਰੀਆਂ ਨਹੀਂ ਨਿਭਾ ਸਕੇ ਜੋ ਸਾਡੇ ਵੱਡਿਆਂ ਨੇ ਨਿਭਾਈਆਂ ਸੀ। ਉਹਨਾਂ ਨੇ ਆਪਣੀ ਜ਼ਿੰਦਗੀ ਛੱਡ ਕੇ ਸਾਨੂੰ ਜ਼ਿੰਦਗੀ ਦਿੱਤੀ, ਤੇ ਸਾਡੇ ਵਿੱਚੋਂ ਕਈ ਤਾਂ ਬਹੁਤ ਕੋਸ਼ਿਸ਼ਾਂ ਵਿੱਚ ਹਨ ਕਿ ਆਪਣੇ ਬੱਚਿਆਂ ਨੂੰ ਆਪਣੇ ਸਮੇਂ ਨਾਲ ਜੋੜੀ ਰੱਖਣ, ਪਰ ਕਈ ਬੱਚਿਆਂ ਵੱਲੋਂ ਅਵੇਸਲੇ ਹੋ ਕੇ ਆਪਣੀ ਜ਼ਿੰਦਗੀ ਦਾ ਘੋੜਾ ਭਜਾਉਣ 'ਚ ਮਸਤ ਹੋ ਗਏ, ਪੈਸੇ ਕਮਾਉਣ ਤੇ ਐਸ਼ ਪ੍ਰਸਤੀ ਦੀ ਜ਼ਿੰਦਗੀ ਜਿਉਣ 'ਚ ਲੱਗ ਗਏ ਤੇ ਹੁਣ ਲੰਘੇ ਵੇਲੇ ਨੂੰ ਜ਼ਮਾਨੇ ਦਾ ਨਾਮ ਦੇ ਕੇ ਪਛਤਾਵਾ ਮਹਿਸੂਸ ਕਰਦੇ ਹਨ। ਕਿਤੇ ਨਾ ਕਿਤੇ ਤਾਂ ਗਲਤੀ ਆਪਣੀ ਹੀ ਹੈ, ਜ਼ਰਾ ਸੋਚ ਕੇ ਦੇਖਿਓ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਸੋ ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਲੈ ਕੇ। ਇਸ ਤਰ੍ਹਾਂ ਦੀਆਂ ਕਹਾਣੀਆਂ ਸੁਣਨ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਧੰਨਵਾਦ ਜੀ।